ਕਿਸੇ ਨੂੰ ਮੇਮਣਾ ਦਵਾਤਾ, ਕਿਸੇ ਨੂੰ ਬੱਕਰੀ ਦਵਾਤੀ, ਦੋ ਰੁਪਈਆਂ ਦੇ ਪਾਤਰ ਅਸੀਂ ਵੀ ਹੋ ਗਏ।
ਸਹੀ ਗੱਲ।
ਨਹੀਂ ਸਾਨੂੰ ਘਰੇ ਬੈਠਿਆਂ ਨੂੰ ਕੋਈ ਨਹੀਂ ਪੁੱਛਦਾ ਸੀ। ਬੱਕਰੀਆਂ ਚਾਰੀਆਂ, ਹੱਥਾਂ ਨੂੰ ਬੈਠ ਕੇ ਘਰੇ ਆ ਕੇ ਦੁਪਹਿਰੇ ਚਾਹ ਬਣਾ ਲਈ, ਲੈ ਕੇ ਪ- ਚਿੱਤੜਾਂ ਥੱਲੇ ਪਰਨਾ ਬਹਿ ਗਏ, ਖਾ ਲੀਆਂ ਲੂਣ ਮਿਰਚ ਨਾਲ ਰੋਟੀਆਂ। ਹੁਣ ਅਸੀਂ ਬਾਬਾ ਜੀ ਦੀ ਦੇਣ ਨਹੀਂ ਦੇ ਸਕਦੇ। ਇਹਨਾਂ ਕਮਲਿਆਂ ਨੇ ਸਾਨੂੰ ਧੰਦੇ ਲਾਤਾ, ਕਮਲਿਆਂ ਤੋਂ ਸਿਆਣੇ ਬਣਾਤਾ। ਅੱਜ ਬਾਬਾ ਜੀ ਵੀ ਸਾਡਾ ਸਿਆਣਾ ਹੋ ਗਿਆ। ਬਾਰ-ਬਾਰ ਅਮਰੀਕਾ, ਨਿਊਜ਼ੀਲੈਂਡ ਤੋਂ ਬੰਦੇ, ਸਾਡੇ ਬਾਈ ਜੀ ਤੇ ਇਹਨਾਂ ਦੇ ਫਾਦਰ ਜੀ, ਸਾਡੇ ਬਾਬੇ ਕਮਲੇ ਦੀ ਵੀਡੀਓ ਦੇਖ ਕੇ ਮੰਡੀਆਂ ਦੇ ਵਿੱਚ ਫਾਇਦਾ ਉਠਾ ਰਹੇ ਨੇ ਤੇ ਬੱਕਰੀਆਂ ਪਾਲਣ ਧੰਦੇ ਨੂੰ ਸਭ ਨੂੰ ਪ੍ਰਮੋਟ ਕੀਤਾ। ਬਹੁਤ ਬਹੁਤ ਵਧੀਆ ਧੰਦਾ ਦੇਤਾ ਸਾਨੂੰ ਬਾਬਾ ਜੀ ਨੇ ਤੇ ਮੰਡੀਆਂ ਵਾਲਿਆਂ ਨੇ, ਗਰੀਬਾਂ ਨੂੰ, ਅਮੀਰਾਂ ਨੂੰ ਸਭ ਬਾਈ ਨਾਲ ਜੋੜਤੇ।
ਹਾਂ।
ਸਾਰਿਆਂ ਵਾਸਤੇ ਚੰਗੀ ਚੀਜ਼ ਹੈ। ਇਹ ਨਾ ਸੋਚੋ ਵੀ ਅਸੀਂ ਜ਼ਿਮੀਂਦਾਰ ਹਾਂ, ਆਪਦੇ ਕੰਮ ਦੀ ਕੋਈ ਸ਼ਰਮ ਸੰਗ ਨਹੀਂ। ਆਪਾਂ ਇੱਜ਼ਤ ਨਾਲ ਕੰਮ ਕਰੋ, ਕਿਸੇ ਦੀ ਠੱਗੀ ਨਾ ਕਰੋ, ਚੋਰੀ ਨਾ ਕਰੋ, ਬੱਕਰੀ ਪਾਲੋ, ਮੇਮਣਾ ਪਾਲੋ, ਕੰਮ ਚਲਾਓ ਤੇ ਬੱਚੇ ਪਾਲੋ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਰੁਕ ਜਾਓ ਜੀ, ਆਪਾਂ ਕਰਨਾ।
ਹਾਂ, ਕਰੋ ਜੀ, ਕਰੋ।
ਬਾਕੀ ਰਾਜੂ ਜੀ ਦਾ ਵੀ ਧੰਨਵਾਦ, ਬਾਕੀ ਜਿਹਨੇ ਦਲਾਲ ਵੀਰ ਨੇ ਉਹਨਾਂ ਦਾ ਧੰਨਵਾਦ। ਮੈਂ ਬਾਈ ਜੀ ਨੂੰ ਬੇਨਤੀ ਕਰਦਾ ਵੀ ਅੱਗੇ ਨੂੰ ਆਓ ਥੋੜਾ ਜਿਹਾ। ਤੁਸੀਂ ਆਪਦੀਆਂ ਮੇਰੀਆਂ ਸਿਫਤਾਂ ਮੈਂ ਰਾਜੂ ਦੀਆਂ ਕਰੀ ਜਾਨਾ, ਵੀ ਤੁਸੀਂ ਦੱਸੋ ਵੀ ਤੁਹਾਡੇ ਦਿਲ ਦੇ ਵਿੱਚ ਇੰਗਲੈਂਡ ਦੀ ਧਰਤੀ ਤੋਂ ਬੈਠਿਆਂ ਦੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਦਿਆਂ ਦੇ ਇਹ ਬਲਬਲਾ ਕਿਵੇਂ ਉੱਠਿਆ ਵੀ ਮੈਂ ਬੱਕਰੀਆਂ ਦਾ ਫਾਰਮ ਪੰਜਾਬ ਦੀ ਧਰਤੀ ਤੇ ਪਾਉਣਾ?
ਆ ਜਾਓ।
ਅਸਲ ਦੇ ਵਿੱਚ ਜੀ ਸਾ- ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੰਗਲੈਂਡ ਰਹਿੰਦਿਆਂ ਮੇਰੇ ਮਨ 'ਚ ਬੜਾ ਚਾਅ ਸੀ ਵੀ ਪੰਜਾਬ ਜਾਣਾ।
ਠੀਕ ਹੈ।
ਮੈਨੂੰ ਪੱਚੀ ਸਾਲ ਹੋ ਗਏ ਰਹਿੰਦੇ ਨੂੰ ਤੇ ਪੰਜਾਬ ਦਾ ਜਿਹੜਾ
ਕੋਈ ਨਹੀਂ, ਆਈ ਜਾਂਦੀ ਆਵਾਜ਼।
ਪੰਜਾਬ ਆਉਣ ਦਾ ਇੱਕ ਬਹਾਨਾ ਸੀ ਫਾਰਮਿੰਗ, ਪਰ ਮੈਨੂੰ ਇਹ ਨਹੀਂ ਪਤਾ ਲੱਗਦਾ ਕਰਨਾ ਕੀ ਆ।
ਜੀ। ਠੀਕ ਹੈ।
ਪਹਿਲਾਂ ਮੈਂ ਫਾਰਮ ਬਣਾਇਆ ਗਾਵਾਂ ਦਾ, ਸ਼ੁਰੂਆਤ ਇਹੋ ਹੀ ਸੀ।
ਅੱਛਾ ਜੀ।
ਫਿਰ ਕਰਦਿਆਂ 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 ਜਦੋਂ ਮੈਨੂੰ ਨੌਲੇਜ ਵਧੀ ਨਾ ਵੀ ਇਹ ਬੀਟਲ ਬੱਕਰੀ ਦਾ ਬੜਾ ਕਰੇਜ਼ ਹੈ ਜੀ ਪੰਜਾਬ ਤੇ ਇਹਦੀ ਨਸਲ ਵੀ ਖਤਮ ਹੋ ਰਹੀ ਹੈ, ਇਹਨੂੰ ਥੋੜੀ ਕੇਅਰ ਦੀ ਲੋੜ ਹੈ ਤੇ ਫਿਰ ਬਚ ਵੀ ਸਕਦੀ ਹੈ।
ਹਾਂ।
ਮੈਂ ਜੀ ਬਾਬਾ ਜੀ ਨਾਲ ਸੰਪਰਕ ਕੀਤਾ, ਹੋਰ ਮੇਰੇ ਵੀਰ ਉਹਨਾਂ ਨਾਲ ਸੰਪਰਕ ਕੀਤਾ, ਡਾਕਟਰ ਬਲਵਿੰਦਰ ਮਾਨ ਨਾਲ ਕੀਤਾ। ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਠੀਕ ਹੈ, ਇਹ ਕੰਮ ਕਰੋ, ਆਉਣ ਵਾਲੇ ਟਾਈਮ 'ਚ ਤੁਸੀਂ ਕਾਮਯਾਬ ਹੋ ਸਕਦੇ ਹੋ। ਫਿਰ ਮੈਂ ਇਨਵੈਸਟਮੈਂਟ ਕੀਤੀ, ਫਾਰਮ ਬਣਾਇਆ, ਜਿੱਦਾਂ ਬਾਬਾ ਜੀ ਨੇ ਦੱਸਿਆ ਪੂਰਾ ਜ਼ੋਰ ਲਾ ਕੇ ਬਣਾਇਆ।
ਜੀ।
ਤੇ ਉਸ ਤੋਂ ਬਾਅਦ ਹੁਣ ਮੇਰੇ ਕੋਲ ਕਾਫੀ ਜਾਨਵਰ ਹੈ ਜੀ, ਸੌ ਦੇ ਕਰੀਬ ਮੇਰੇ ਕੋਲ ਜਾਨਵਰ ਹੈ ਤੇ ਚੰਗੀਆਂ ਬੱਕਰੀਆਂ।
ਠੀਕ ਹੈ।
ਤੇ ਮੈਂ ਬੱਕਰੀਆਂ ਆਪ ਨਹੀਂ ਖਰੀਦੀਆਂ, ਪੰਜਾਬ ਦੇ ਵਿੱਚ ਸਾਰੇ ਵੀਰ ਭਰਾਵਾਂ ਨੇ ਮੇਰੀ ਮਦਦ ਕੀਤੀ।
ਠੀਕ ਹੈ ਜੀ।
ਸ਼ਾਬਾਸ਼।
ਡਾਕਟਰ ਸਾਹਿਬ ਅਹ, ਬਲਵਿੰਦਰ ਮਾਨ ਨੇ ਮੈਨੂੰ ਦੱਸਿਆ ਵੀ ਦ- ਰਸਤਾ ਦੱਸਿਆ
ਠੀਕ ਹੈ ਜੀ।
ਹਾਂਜੀ,
ਕਿੱਧਰ ਨੂੰ ਜਾਣਾ।
ਹਾਂਜੀ ਹਾਂਜੀ
ਸਹੀ ਗੱਲ ਹੈ।
ਬਾਬਾ ਜੀ ਨੇ ਮੇਰੀ ਮਦਦ ਕੀਤੀ, ਹੋਰ ਸੰਦੀਪ ਨੇ ਮੇਰੀ ਮਦਦ ਕੀਤੀ।
ਜੀ।
ਠੀਕ ਹੈ ਜੀ।
ਸੰਦੀਪ ਆਇਆ ਮੇਰੇ ਕੋਲ ਪਹਿਲਾਂ, ਉਹਨਾਂ ਨੇ ਮੇਰੇ ਕੋਲ ਬੱਕਰੀਆਂ ਛੱਡੀਆਂ ਵੱਡੀਆਂ ਵੱਡੀਆਂ, ਠੀਕ
ਠੀਕ ਹੈ ਜੀ।
ਠੀਕ ਹੈ ਜੀ।
ਹੈ ਨਾ, ਤੇ ਤਰਸੇਮ ਨੇ ਕੀਤੀ ਮੇਰੀ ਮਦਦ।
ਠੀਕ ਹੈ।
ਹੋਰ ਪੰਜ ਛੇ ਬਾਬਾ ਜੀ ਨੇ ਮੇਰੇ ਕੋਲ ਬੜਾ ਜਾਨਵਰ ਘੱਲੇ ਜੀ, ਇਹਨਾਂ ਬੜੀ ਮਦਦ ਕੀਤੀ।
ਠੀਕ ਹੈ ਜੀ।
ਠੀਕ।
ਇੱਕ ਮੇਰੇ ਕੋਲ ਬੜੀ ਵੱਡੀ ਬੱਕਰੀ ਹੈ, ਬਾਬਾ ਜੀ ਨੇ ਬੜੇ ਪਿਆਰ ਨਾਲ ਕਹਿੰਦੇ ਮੈਨੂੰ ਫੋਨ ਕੀਤਾ, ਆਂਦੇ ਬੱਕਰੀ ਤੈਨੂੰ ਦੇਣੀ ਹੈ।
ਠੀਕ ਹੈ ਜੀ।
ਮੈਂ ਕਿਹਾ ਠੀਕ ਹੈ, ਇਹਨਾਂ ਨੇ ਮੈਨੂੰ ਦਿੱਤੀ। ਤੇ ਬਾਕੀ ਬੜੀ ਮਹਾਰਾਜ ਦੀ ਕਿਰਪਾ ਜੀ, ਮੈਂ ਤੇ ਬਾਹਰ ਸਾਰਿਆਂ ਨੂੰ ਅਹ, ਵਧਾਈਆਂ ਦਿੰਦਾ ਜਿਹੜੇ ਇਸ ਕੰਮ 'ਚ ਆਏ, ਤੇ ਨਵਿਆਂ ਨੂੰ ਵੀ ਕਵਾਂਗੇ ਵੀ ਡਰਨਾ ਨਹੀਂ, ਹੌਸਲੇ ਨਾਲ ਕੰਮ ਕਰੋ, ਕਾਮਯਾਬੀ ਹੋ ਜਾਂਦੀ ਹੈ।
ਪਿਆਰੇ, ਠੀਕ।
ਠੀਕ
ਠੀਕ।
ਤੇ ਅੰਨੇ ਤਾਂ ਨਹੀਂ, ਸਿੱਖ ਕੇ, ਠੀਕ ਹੈ ਨਾ ਬਾਬਾ ਜੀ,
ਠੀਕ ਹੈ ਜੀ।
ਮਤਲਬ ਕਿ ਜੀ ਅੱਜ ਫਾਰਮ ਪਾਉਣੇ ਆ, ਦੋ ਸਾਲ ਵੇਟ ਕਰਨੀ
ਸਿੱਖ ਕੇ।
ਹਾਂ, ਟ੍ਰੀਟਮੈਂਟ ਕਰੋ ਪੂਰਾ,
ਪੈਣੀ ਹੈ। ਹਾਂਜੀ,
ਬਾਕੀ ਅਸੀਂ ਬਾਈ ਟਿੰਮੀ ਜੀ, ਬਾਈ ਜੀ ਦੇ ਜੋ ਫਾਦਰ ਸਾਹਿਬ ਨੇ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ।
ਟ੍ਰੀਟਮੈਂਟ ਪੂਰਾ ਕਰੋ।
ਬਈ ਬਾਈ ਜੀ, ਤੁਸੀਂ ਵੀ ਬਾਹਰ ਗੇੜਾ ਲਾ ਕੇ ਆਏ ਹੋ ਕਿ ਨਹੀਂ?
ਨਹੀਂ ਲਾ ਕੇ ਆਏ।
ਲਾ ਕੇ ਆਏ ਨੂੰ। ਤੇ ਹੁਣ ਨਹੀਂ ਤਾਂ ਪੁੱਤਰ ਕਹਿ ਦਿੰਦੇ ਆ ਵੀ ਬਾਪੂ ਤੂੰ ਹੁਣ ਆਰਾਮ ਕਰ, ਵੀ ਹੁਣ ਆਪਾਂ ਬਾਹਰ ਇੰਗਲੈਂਡ ਕੈਨੇਡਾ ਦੇ ਵਿੱਚ ਸੈੱਟ ਹੋ ਗਿਆ ਪਰਿਵਾਰ, ਵੀ ਹੁਣ ਤਾਂ ਕੋਈ ਕੰਮ ਨਹੀਂ ਕਰਨਾ। ਪਰ ਫਿਰ ਵੀ ਤੁਸੀਂ ਵਿਹਲੇ ਰਹਿਣ ਦੇ ਬਾਵਜੂਦ ਵੀ ਸਾਰੇ ਫਾਰਮ ਦੀ ਜ਼ਿੰਮੇਵਾਰੀ ਚੱਕਦੇ ਹੋ, ਬਾਈ ਜੀ ਦੇ ਬਾਹਰ ਬੈਠੇ ਸੀ।
ਹਾਂਜੀ ਹਾਂਜੀ, ਇਹਨਾਂ ਨੇ ਸਾਨੂੰ ਜ਼ਿੰਮੇਵਾਰੀ ਤੇ ਕਾਰੋਬਾਰ ਦੇ ਆਖਿਆ ਵੀ ਡੈਡੀ ਤੁਸੀਂ ਵਿਹਲੇ ਨਾ ਰਹੋ ਤੇ ਆਪਣੇ ਕੰਮ ਨੂੰ ਸਾਂਭੋ ਤੇ ਇਹਦੀ ਵਡਿਆਈ ਬਣਾਓ।
ਠੀਕ।
ਆਪਾਂ ਨੂੰ ਪੈਸਿਆਂ ਦੀ ਨਹੀਂ ਉਨੀ ਲੋੜ ਜਿੰਨੀ ਆਪਾਂ ਇੱਜ਼ਤ ਮਾਣ ਬਣਾਉਣ ਦੀ ਲੋੜ ਹੈ।
ਹਾਂ,
ਵੀ ਉਹ ਲੋਕੀ ਕਹਿਣ ਵੀ ਫਾਰਮ ਵਾਲੇ ਉਹ ਬੰਦੇ ਜੇ।
ਠੀਕ ਹੈ ਜੀ।
ਹੁਣ ਇਹਨਾਂ ਦਾ ਨਾਮ ਵੱਜਦਾ ਉੱਥੇ ਵੀ ਫਾਰਮ ਤੇ ਚੱਲੋ ਜੀ, ਫਾਰਮ ਤੇ ਚੱਲੋ, ਬੜੀ ਕਿਰਪਾ ਆ।
ਹਾਂਜੀ ਹਾਂਜੀ। ਤੇ ਮੈਂ ਬਾਕੀ ਬਾਈ ਜੀ ਇਹ ਦੱਸ ਦਿਆਂ ਵੀ ਇਹ ਨਾ ਕਿਹੋ ਵੀ ਮੈਂ ਬਾਈ ਜੀ ਦੇ ਸਾਹਮਣੇ ਇਹਨਾਂ ਨੂੰ ਕਹਿ ਤਾ ਵੀ ਬਾਈ ਜੀ ਇਹਨਾਂ ਤੋਂ ਕੰਮ ਕਰਾਉਂਦੇ ਆ। ਨਹੀਂ, ਮੇਰੇ ਫਾਦਰ ਸਾਹਿਬ ਦੀ ਮੈਂ ਗੱਲ ਦੱਸਦਾ, ਮੈਂ ਬਿਲਕੁਲ ਨਾਰਮਲ ਕਿਸਾਨਾਂ ਦੇ ਵਿੱਚੋਂ ਆ। ਅਸਲੋਂ ਸਾਡੇ ਬਾਪ ਦੀ ਲੱਤ ਟੁੱਟ ਗਈ ਸੀਗੀ, ਰੇੜੇ ਤੋਂ ਡਿੱਗ ਪਏ ਸੀਗੇ, ਹਰ ਹਰ ਦਾ ਗੱਡਾ ਭਰੀ ਆਉਂਦੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਤੋਂ ਬਾਅਦ ਜਦੋਂ ਠੀਕ ਵੀ ਹੋ ਗਏ, ਮੈਂ ਕਿਹਾ ਵੀ ਤੈਂ ਖੱਤੇ 'ਚ ਨਹੀਂ ਜਾਣਾ। ਉਹ ਥੋੜਾ ਟਾਈਮ ਰਿਹਾ, ਬਾਅਦ ਵਿੱਚ ਉਹ ਗਾਲਾਂ ਲੱਗ ਗਿਆ, ਕਹਿੰਦਾ ਮੈਨੂੰ ਜ਼ਹਿਰ ਲਿਆ ਕੇ ਦੇ ਦਿਓ, ਕਹਿੰਦਾ ਮੈਨੂੰ ਜ਼ਹਿਰ ਦੇ ਦਿਓ ਲਿਆ ਕੇ।
ਹੂੰ
ਮੈਂ ਕਿਹਾ ਵੀ ਕੰਮ, ਕਹਿੰਦਾ ਮੇਰੇ ਤੋਂ ਨਹੀਂ ਰਹਿ ਹੁੰਦਾ ਘਰੇ, ਮੈਂ ਤਾਂ ਪੱਠੇ ਮੈਂ ਹੀ ਵੱਢ ਕੇ ਲਿਆਉਣੇ। ਬਾਈ ਜੀ ਵੀਹ ਕਿੱਲਿਆਂ ਦੀ ਨਹਿਰ ਤੇ ਖੇਤੀ ਸਾਡਾ ਬਾਪ ਕਰਦਾ ਹੁੰਦਾ ਸੀਗਾ। ਸਾਨੂੰ ਉੱਥੇ ਦੱਸਿਆ ਬੰਦਿਆਂ ਨੇ, ਕਹਿੰਦੇ ਵੀ ਇਹਦੀ ਫੌੜੀ ਰੁੜ ਗਈ, ਕਹਿੰਦੇ ਸਿਆਲ ਦੇ ਵਿੱਚ ਕਣਕ ਨੂੰ ਪਾਣੀ ਲਾਉਂਦੇ ਦੀ ਤਰਕੇ, ਕਹਿੰਦੇ ਕੱਸੀ ਦੇ ਖਾਲ ਦੇ ਵਿੱਚ ਫੌੜੀ ਚੱਕ ਕੇ ਲਿਆਇਆ, ਕਹਿੰਦੇ ਲੈ ਜਾਓ ਘਰੇ ਨੇ ਮਰ ਜਾਣਾ। ਕਹਿਣ ਤੋਂ ਭਾਵ ਇਹ ਆ ਵੀ ਜੇ ਬਜ਼ੁਰਗ ਘਰੇ ਬਹਿ ਗਏ ਇਹਨਾਂ ਦੀ ਉਮਰ ਘੱਟ ਜਾਣੀ ਹੈ, ਦੂਜੇ ਨੰਬਰ
ਸਹੀ ਗੱਲ ਹੈ ਜੀ।
ਉਮਰ ਘਟਦੀ ਹੈ ਬੈਠੇ ਬੰਦੇ ਦੀ।
ਤੇ ਇਹਨਾਂ ਨੂੰ ਬਿਮਾਰੀਆਂ ਲੱਗ ਜਾਣੀਆਂ। ਹੁਣ ਤੁਸੀਂ ਦੱਸੋ ਵੀ ਮੇਰਾ ਖਿਆਲ ਆ ਵੀ ਬਾਈ ਜੀ ਦੀ ਉਮਰ, ਬਾਈ ਜੀ ਕਿੰਨੀ ਹੋਊਗੀ ਹੁਣ?
ਚੁਹੱਤਰ ਸਾਲ।
ਚੁਹੱਤਰ ਪਝੱਤਰ ਸਾਲ ਦੀ ਉਮਰ ਆ। ਮੇਰਾ ਖਿਆਲ ਆ ਵੀ ਹਜੇ ਵੀ ਜਿਹੜੇ ਆ ਨਾਰਮਲ ਮੁੰਡੇ ਆਪਦੇ ਆਪ ਨੂੰ ਕਹਾਉਂਦੇ ਆ ਵੀ ਅਸੀਂ ਬਾਡੀ ਬਿਲਡਰ ਆ ਜੀ, ਅਸੀਂ ਜਿੰਮ ਲਾਉਂਦੇ ਆ, ਅਸੀਂ ਜੇ ਕਰਦੇ ਆ, ਉਹ ਡੱਕਾ ਤੋੜਦੇ ਨਹੀਂ। ਆਹ ਜਿੰਮ ਦੇ ਵਿੱਚ ਨਾਲੇ ਪੈਸੇ ਦੇ ਕੇ ਆਉਂਦੇ ਆ, ਨਾਲੇ
ਸਹੀ ਗੱਲ।
ਹੂੰ।
ਆਪਦੇ ਸਰੀਰ ਨੂੰ ਖਰਾਬ ਕਰਕੇ ਆਉਂਦੇ ਨੇ, ਮੋਟਾਪਾ ਕਰ ਲੈਂਦੇ ਆ, ਡੌਲੇ ਦਿਖਾਉਂਦੇ ਆ, ਪਰ ਕੰਮ ਕੋਈ ਨਹੀਂ। ਮੇਰਾ ਖਿਆਲ ਵੀ ਇਹ ਚੁਹੱਤਰ ਪਝੱਤਰ ਸਾਲ ਦੇ ਬਾਈ ਜੀ ਉਹਨਾਂ ਨਾਲੋਂ ਚੰਗੇ ਹੋਣਗੇ, ਕਿਉਂਕਿ ਕੰਮ ਕਰਦੇ ਨੇ।
ਡੌਲੇ ਗੱਲੋਂ। ਸਹੀ ਗੱਲ ਹੈ ਜੀ।
ਜੇ ਉੱਥੇ ਖੌਣੀ ਦੇ ਵਿੱਚ ਨੀਰਾ ਚੱਕ ਕੇ ਨਹੀਂ ਪਾਉਂਦੇ, ਕਮ ਸੇ ਕਮ ਖੌਣੀਆਂ ਦੇ ਵਿੱਚ ਹੱਥ ਮਾਰਦੇ ਹੋਣਗੇ, ਵਿੱਚ ਮਿੱਟੀ ਘੱਟਾ ਤਾਂ ਨਹੀਂ, ਦਵਾਈ ਦੇਖਦੇ ਹੋਣਗੇ,
ਡੱਕਾ ਡੋਲੇ ਦਾ ਚੁਗਦੇ ਹੀ ਨਹੀਂ ਜੀ।
ਹਾਂ।
ਉਹਦੇ ਅੰਦਰ ਸਾਰੀ ਦਿਹਾੜੀ ਸੈਰ ਸਪਾਟਾ ਕਰਦੇ ਨੇ।
ਹਾਂਜੀ ਹਾਂਜੀ।
ਇਸ ਲਈ ਮੈਂ ਬਜ਼ੁਰਗਾਂ ਨੂੰ ਵੀ ਕਹਿੰਦਾ ਵੀ ਜੇ ਤੁਹਾਡੇ ਧੀਆਂ ਪੁੱਤ ਇਸ ਕਿੱਤੇ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਦੀ ਹੈਲਪ ਕਰੋ। ਬਾਹਰੋਂ ਧੀਆਂ ਪੁੱਤ ਤੁਹਾਡੇ ਕਮਾਈ ਕਰਨ ਤੇ ਤੁਸੀਂ ਘਰ ਦੇ ਵਿੱਚ ਜਾਨਵਰਾਂ ਨੂੰ ਸੰਭਾਲਣ ਦਾ ਕੰਮ ਕਰੋ ਕਿ ਆਪਣੇ ਬੱਚੇ ਕਾਮਯਾਬ ਹੋ ਜਾਣ, ਗਲਤ ਰਸਤੇ ਤੋਂ ਬਚ ਜਾਣ। ਜਿਹੜੀਆਂ ਗਲਤ ਨੀਤੀਆਂ ਸਰਕਾਰਾਂ ਦੀਆਂ ਲਾ ਲਓ ਜਾਂ ਏਜੰਸੀਆਂ ਦੀਆਂ ਲਾ ਲਓ, ਜੇ ਪੰਜਾਬ ਨੂੰ ਥੱਲੇ ਲਾਉਣ ਦੀਆਂ ਚੱਲਦੀਆਂ ਨੇ, ਉਹਦੇ ਤੋਂ ਅਸੀਂ ਤਾਂ ਬਚਾਂਗੇ ਜੇ ਅਸੀਂ ਸਾਰਾ ਟ- ਪਰਿਵਾਰ ਰਲ ਮਿਲ ਕੇ ਇਸ ਕਿੱਤੇ ਨੂੰ ਜਾਂ ਕਿਸੇ ਹੋਰ ਕਿੱਤੇ ਨੂੰ ਬੜਾਵਾ ਦੇਵਾਂਗੇ। ਇਹ ਨਹੀਂ ਅਸੀਂ ਕਹਿੰਦੇ ਵੀ ਇਕੱਲੇ ਬੱਕਰੀਆਂ ਦੇ ਕਰੋ, ਹੋਰ ਬਹੁਤ ਕਿੱਤੇ ਨੇ। ਲੋਕ ਇਹੋ ਜਿਹੇ ਵੀ ਨੇ ਸਾਡੇ ਨਗਰ ਦੇ ਵਿੱਚ, ਉਹ ਕੁੱਤੇ ਕਤੂਰੇ ਪਾਲ ਪਾਲ ਕੇ ਆਪਦੀਆਂ ਧੀਆਂ ਦੀ ਪੜ੍ਹਾਈ ਕਰਦੇ ਨੇ, ਉਹਨਾਂ ਦੀ ਫੀਸਾਂ ਦਿੰਦੇ ਨੇ। ਕੋਈ ਸੂਰ ਪਾਲਦਾ, ਕੋਈ ਘੋੜੀਆਂ ਦਾ ਕਿੱਤਾ ਕਰਦਾ ਜਿਹਦੇ ਕੋਲ ਜ਼ਿਆਦੇ ਪੈਸੇ ਆ, ਕੋਈ ਹੋਰ ਕਿੱਤਾ ਕਰਦਾ।
ਉਹ ਪਸ਼ੂ ਡੰਗਰ ਪਾਲਦਾ ਵਧੀਆ ਜਮਾਂ।
ਇਸ ਲਈ ਸਾਰਾ ਪਰਿਵਾਰ ਰਲ ਮਿਲ ਕੇ, ਜੇ ਤੁਹਾਡਾ ਕੋਈ ਧੀ ਪੁੱਤ ਕਹਿੰਦਾ ਵੀ ਮੈਂ ਬੱਕਰੀਆਂ ਰੱਖਣੀਆਂ, ਉਹਦੀ ਹੈਲਪ ਕਰੋ। ਉਹਨੂੰ ਕਹੋ ਲੈ ਬਈ ਅਸੀਂ ਤੇਰੀ ਹੈਲਪ ਕਰਾਂਗੇ, ਤੂੰ ਕਰਕੇ ਦਿਖਾ। ਤੇ ਇਸ ਲਈ ਇਹ ਕਿੱਤਾ ਕੋਈ ਮਾੜਾ ਨਹੀਂ। ਇਹ ਅੱਜ ਕੱਲ ਅੱਗੇ ਹੁੰਦਾ ਸੀਗਾ ਰਿਵਾਜ ਆ, ਪਿੱਛੇ ਜਿਹੇ ਸੀ, ਪਿਛ- ਉਦੋਂ ਪਹਿਲਾ ਰਿਵਾਜ ਤਾਂ ਇਹੀ ਸੀ ਕਿ ਕਿਸਾਨ ਦਾ ਸਹਾਇਕ ਕਿੱਤਾ ਸੀ ਇਹ।
ਹਾਂ।
ਹਰੇਕ ਕਿਸਾਨ ਦੇ ਘਰ ਬੱਕਰੀ ਹੁੰਦੀ ਸੀ, ਖੇਤ ਨੂੰ ਜਾਣਾ, ਖੱਤੇ ਦੇ ਵਿੱਚ ਬੱਕਰੀ ਖੁੱਲੀ ਛੱਡ ਦੇਣੀ, ਕਿਸਾਨ ਨੇ ਆਪਦੇ ਪੱਠੇ ਦੱਤੇ ਵੱਢਣੇ, ਬੱਕਰੀ ਦੇ ਘਰੇ ਮੁੜ ਆਉਣਾ ਤੇ ਹਰੇਕ ਕਿਸਾਨ ਦੀਆਂ ਇੱਜੜ ਦੇ ਵਿੱਚ ਬੱਕਰੀਆਂ ਰੱਖੀਆਂ ਸੀ।
ਉਰੇ ਲਿਆ, ਉਰੇ ਵਿਚਾਲੇ ਲਿਆ।
ਤੇ ਸਾਡੇ ਲੋਕ ਇਹਨੂੰ ਮਾੜਾ ਸਮਝਣ ਲੱਗ ਗਏ।
ਕੋਈ ਨਾ ਕੋਈ
ਮਾੜਾ ਨਹੀਂ ਸਮਝਣਾ ਇਹਨੂੰ। ਅੱਜ ਜਿਹੜਾ ਇਹ ਕਿੱਤਾ ਵਾ, ਮੈਂ ਕਈ ਐਮਐਲਏ, ਕਈ ਮੰਤਰੀਆਂ ਦੇ ਨਾਮ ਵੀ ਗਿਣਾ ਸਕਦਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ।
ਕੋਈ ਨਹੀਂ, ਦੋ ਬਣਾ ਲਾਂਗੇ, ਦੋ ਬਣਾ ਲਾਂਗੇ, ਚੱਲਣ ਦੋ ਬਾਬਾ ਜੀ, ਦੋ ਬਣਾ ਲਾਂਗੇ,
ਹਰੀਸ਼ ਰਾਏ ਢਾਂਡਾ ਜੀ ਨੇ, ਉਹ ਪੰਜਾਬ ਸਰਕਾਰ ਦੇ ਮੰਤਰੀ ਰਹੇ ਨੇ ਅਕਾਲੀ ਸਰਕਾਰ ਦੇ, ਉਹਨਾਂ ਦਾ ਫਾਰਮ ਆ ਹਲਵਾਰੇ ਵਿੱਚ ਜਾ ਕੇ ਦੇਖ ਲਓ ਬੱਕਰੀਆਂ ਦਾ।
ਕੱਟ ਕੇ ਦੋ ਬਣਾ ਦਿਓ।
ਇਹ ਬਾਈ ਜੀ ਖੜੇ ਆ ਮਿਸਾਲ, ਇੰਗਲੈਂਡ ਦੀ ਧਰਤੀ ਤੋਂ ਆ ਕੇ ਤਰਨ ਤਾਰਨ ਦੀ ਧਰਤੀ ਤੇ ਬੱਕਰੀਆਂ ਦਾ ਫਾਰਮ ਪਾਇਆ। ਜੱਗਾ ਸਿੰਘ ਆ ਐਮਐਲਏ ਰਾਏਕੋਟ ਤੋਂ, ਉਹਨਾਂ ਦਾ ਫਾਰਮ ਆ, ਉਹਨਾਂ ਦਾ ਜਾ ਕੇ ਦੇਖ ਲਓ ਰਾਏਕੋਟ ਦੇ ਵਿੱਚ, ਉਹਨਾਂ ਕੋਲੇ ਬਰਬਰੀ ਨਸਲ ਦੇ ਬੱਕਰੇ ਟੌਪ ਕੁਆਲਿਟੀ ਦੇ ਰੱਖੇ ਨੇ। ਹੋਰ ਵੀ ਮੈਂ ਅਨੇਕਾਂ ਦਿਖਾਣਾ, ਛੱਤੀਸਗੜ੍ਹ ਦੇ ਜੇਲ੍ਹ ਮੰਤਰੀ, ਉਹਨਾਂ ਦਾ ਵੀ ਇਸੇ ਤਰ੍ਹਾਂ ਦਾ ਫਾਰਮ ਪਾਇਆ ਹੋਇਆ। ਬਹੁਤ ਮੰਤਰੀ ਨੇ ਜਿਹੜੇ ਸਾਡੇ ਨਾਲ ਲਿੰਕ ਦੇ ਵਿੱਚ ਨੇ, ਵੱਡੀਆਂ ਵੱਡੀਆਂ ਸ਼ਖਸੀਅਤਾਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਇਹ ਕਿੱਤੇ ਨੂੰ ਬੜਾਵਾ ਦੇ ਰਹੇ ਹੋ, ਕਿਤੇ ਨਾ ਕਿਤੇ ਸਾਡੇ ਨੌਜਵਾਨ ਇਸ ਰਾਹ ਨਾਲ ਜੁੜਨਗੇ ਤੇ ਨਸ਼ਿਆਂ ਤੋਂ ਬਚਣਗੇ। ਜਿਹੜੇ ਖੁਦਕੁਸ਼ੀਆਂ ਕਰਦੇ ਆ, ਨੌਕਰੀ ਨਹੀਂ ਮਿਲਦੀ ਜੀ, ਜਾਂ ਸਰਕਾਰਾਂ ਕਿੰਨੀਆਂ ਕੁ ਨੌਕਰੀਆਂ ਦੇ ਦੇਣ। ਇੱਕ ਲੱਖ ਬੰਦਾ ਡਿਗਰੀ ਪ੍ਰਾਪਤ ਕਰਦਾ ਤੇ ਉਹਦੇ ਕੋਲੇ ਇੱਕ ਹਜ਼ਾਰ ਦੀ ਜਗ੍ਹਾ ਹੁੰਦੀ ਆ, ਤੇ ਉਹ ਕਿੱਥੇ ਸੈੱਟ ਕਰਨਗੇ? ਇਸ ਲਈ ਆਪਦੇ ਹੱਥੀਂ ਕਾਰਜ ਕਰਨਾ ਸਿੱਖੋ। ਬਾਬਾ ਨਾਨਕ ਲਿਖ ਕੇ ਦੇ ਗਿਆ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਜੇ ਅਸੀਂ ਕਾਜ ਸਵਾਰਨੇ, ਹੱਥ ਦਿੱਤੇ ਆ ਪ੍ਰਮਾਤਮਾ ਨੇ, ਪੈਰ ਦਿੱਤੇ ਨੇ, ਦਿਮਾਗ ਦਿੱਤਾ, ਇਹਨੂੰ ਵਰਤੋ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਤੇ ਬਾਕੀ ਦੋ ਚਾਰ ਗੱਲਾਂ ਬਾਬਾ ਜੀ ਹੋਰ ਕਰਨੀਆਂ ਨੇ। ਇਹ ਨਾ ਸੋਚੋ ਵੀ ਚਿੱਟੇ ਕੱਪੜੇ ਪਾ ਲਏ ਮੇਰੇ ਨੂੰ ਦਾਗ ਨਾ ਲੱਗ ਜੇ।
ਹੂੰ।
ਮੈਂ ਹੀਰਾ ਦਾਖਾਂ ਦੇ ਘਰੇ ਚਲਿਆ ਗਿਆ, ਰੋਟੀ ਪਾਣੀ ਖਾਧੀ, ਬੜਾ ਬਾਈ ਨੇ ਮਾਨ ਸਤਿਕਾਰ ਕਰਿਆ, ਮੈਨੂੰ ਲੈ ਗਿਆ ਸਪੈਸ਼ਲ ਵੀ ਤੂੰ ਲੋਕਾਂ ਦੇ ਜਾਂਦੇ ਮੇਰੇ ਵੀ ਚੱਲ।
ਹਾਂ, ਠੀਕ ਹੈ।
ਜਾ ਕੇ ਦੇਖਿਆ, ਚਾਹ ਪਾਣੀ ਪੀਤਾ, ਕਹਿੰਦਾ ਆ ਜਾ ਬਾਈ ਬਾੜੇ 'ਚ ਭੇਡਾਂ ਦੇ 'ਚ। ਤਾਂ ਬਾੜੇ 'ਚ ਵਗ ਗਿਆ ਹੀਰੇ ਦਾਖਾਂ ਦੇ ਜੀ, ਚਾਰ ਜਣੇ ਲੈ ਕੇ ਡੰਡਿਆਂ ਵਾਲੇ ਝਾੜੂ ਮੁੰਡੇ ਪਏ ਸੰਭਰਨੇ। ਮੈਂ ਕਿਹਾ ਓਏ ਹੀਰੇ ਤੁਸੀਂ ਆਪ ਸੰਭਰਦੇ ਹੋ? ਕਹਿੰਦਾ ਹਾਂ ਬਾਈ। ਮੈਂ ਕਿਹਾ ਮੇਰੇ ਵਾਲਾ ਕੰਮ ਸਿੱਖ ਗਏ, ਮੈਂ ਤਾਂ ਆਪ ਸੰਭਰਦਾ।
ਬਾਈ ਇਹ ਨਹੀਂ ਕਹਿਣਾ ਕੁਛ।
ਤੇ ਦੋ ਮਿੰਟ ਬੇ ਬਾਬਾ ਜੀ ਦੇ ਵਗ ਗਿਆ, ਬਾਬਾ ਜੀ ਤੜਕੇ ਮੈਂ ਉੱਠਿਆ, ਚਾਹ ਲਿਆ ਮੇਰੇ ਵਾਸਤੇ, ਕਹਿੰਦਾ ਰਾਜੂ ਖੜਾ ਹੋ। ਮੈਂ ਕਿਹਾ ਬਾਬਾ ਜੀ ਤੁਸੀਂ ਕੀ ਕਰਦੇ ਹੋ? ਕਹਿੰਦਾ ਮੈਂ ਬਾੜਾ ਸੰਭਰਨਾ। ਬਾਬਾ ਜੀ ਨੇ ਚੋਗਾ ਦਾ ਟੰਗ ਲਿਆ ਧਾ, ਮੈਂ ਬਾਬਾ ਜੀ ਇਹ ਕਹਿੰਦਾ ਮੈਂ ਬਾੜਾ ਸੰਭਰਦਾ। ਮੈਂ ਵਾਹ ਬਾਬਾ ਜੀ, ਤੂੰ ਵੀ ਮੇਰੇ ਵਾਲੇ ਕੰਮ ਕਰਦਾ, ਮੈਨੂੰ ਸਾਰੀ ਇਹ ਜਿਹੇ ਟੱਕਰ ਦਿਓ, ਮੈਂ ਤਾਂ ਸੰਭਰ ਨਹੀਂ ਸੰਭਰਦਾ ਬਾੜੇ। ਕਹਿੰਦਾ ਵੀ ਅਸੀਂ ਤਾਂ ਆਪ ਬਾੜੇ ਸੰਭਰਦੇ ਹਾਂ। ਬਾਈ ਤੁਸੀਂ ਇਹ ਨਾ ਸੋਚੋ ਵੀ ਅਸੀਂ ਚਿੱਟੇ ਕੱਪੜੇ ਬੂਟ ਪਾਲਸਾਂ ਲਾ ਲਈਏ। ਜਿੰਨੇ ਲਿਬੜੇ ਰਹੋਗੇ, ਭੇਡ ਬੱਕਰੀ ਦਾ ਤੜਕੀ ਉੱਠ ਕੇ ਬਾੜਾ ਸੰਭਰੋਗੇ, ਤੁਹਾਡੇ ਨੱਕ ਨੂੰ ਹਵਾੜ ਚੜੂਗੀ ਭੇਡਾਂ ਬੱਕਰੀਆਂ ਦੀਆਂ ਮੀਂਗਣਾਂ ਦੀ, ਤੁਹਾਡੀ ਸੌ ਬਿਮਾਰੀ ਟੁੱਟੂਗੀ। ਮੈਂ ਸ਼ਰਤ ਕਰਕੇ ਕਹਿਣਾ, ਵਾਅਦਾ ਕਰਕੇ, ਜੇ ਨਾ ਕਾਲੇ ਨਾਗ ਤੇ ਦੱਬਿਆ ਹੋਇਆ ਨਿਰਨੇ ਕਾਲ ਜੇ ਗੱਲਾਂ ਚੂਪ ਲਿਆ। ਬਾਕੀ ਬਾਬਾ ਜੀ ਨੂੰ ਪੁੱਛ ਲਓ ਵੀ ਇਹ ਗੱਲ ਸੱਚ ਹੈ। ਕਦੇ ਨਾ ਤੇਰਾ ਕਹੋ ਵੀ ਅਸੀਂ ਬਾੜਾ ਨਹੀਂ ਸੰਭਰਨਾ, ਸੂਗ ਨਾ ਮੰਨਿਓ, ਇਹਨਾਂ ਦੀਆਂ ਮੀਂਗਣਾਂ ਚੱਕੋ ਤੇ ਰੱਜ ਕੇ ਰੋਟੀ ਖਾਓ। ਇਹਨਾਂ ਤੋਂ ਕਦੇ ਨਾ ਝਿਜਕਿਓ, ਇਹ ਥੋਤੋਂ ਨਹੀਂ ਝਿਜਕਦੀਆਂ।
ਬਾਕੀ ਰਾਜੂ ਜੀ ਨੇ ਗੱਲ ਕੀਤੀ ਆ, ਉਹ ਸੌ ਪਰਸੈਂਟ ਸੱਚ ਆ।
ਕਰੋ ਜੀ ਬਾਈ ਜੀ ਗੱਲ।
ਕੱਲਾ ਮੈਂ ਨਹੀਂ ਸੰਭਰਦਾ, ਮੇਰੀਆਂ ਬੇਟੀਆਂ ਬੀਏ ਪੜ੍ਹੀਆਂ ਹੋਈਆਂ, All India Intervarsity double gold medal ਆ ਗੱਤਕੇ ਚੋਂ। ਹੁਣ ਮੇਰੀ ਬੇਟੀ ਨੂੰ ਡਿਗਰੀ ਪ੍ਰਾਪਤ ਕੀਤੀ ਆ ਵਰਲਡ ਯੂਨੀਵਰਸਿਟੀ ਗੁਰੂ ਗ੍ਰੰਥ ਸਾਹਿਬ ਫਤਿਹਗੜ੍ਹ ਸਾਹਿਬ ਤੋਂ, ਪਹਿਲਾ ਨੰਬਰ ਆਇਆ। ਤੇ ਹੁਣ ਜਿਹੜਾ ਮੇਰੇ ਤੋਂ ਮਗਰੋਂ ਵੀ ਤੇ ਮੇਰੇ ਹੁੰਦੇ ਤੇ ਵੀ ਮੇਰੀ ਬੇਟੀ ਨੇ ਬਾੜਾ ਕਰਨਾ, ਤੇ ਲਦਾਲ ਮੇਲੇ ਦੇ ਵਿੱਚ ਵੀ ਮੇਰੇ ਨਾਲ ਗਈ ਆ, ਕਹਿੰਦੀ ਡੈਡੀ ਮੈਂ ਬੱਕਰੀਆਂ ਦਾ ਕਿੱਤਾ ਹੀ ਕਰਨਾ।
ਠੀਕ, ਹਾਂਜੀ ਹਾਂਜੀ
ਤੇ ਮੈਂ ਉਹਨੂੰ ਟ੍ਰੇਨਿੰਗ ਵੀ ਕਰਵਾਈ ਆ ਬੱਕਰੀਆਂ ਦੀ, ਜਿਹੜੀ ਆਪਣੇ ਰਾਮਗੜ੍ਹ ਹੋਈ ਆ। ਹੁਣ ਜਿਹੜੀ ਟ੍ਰੇਨਿੰਗ ਹੋਣੀ ਆ ਪੱਚੀ ਤੇ ਛੱਬੀ ਤਰੀਕ ਨੂੰ ਮੁੱਲਾਪੁਰ, ਐਸੇ ਅਪ੍ਰੈਲ ਮਹੀਨੇ ਦੀ ਨੂੰ, ਉੱਥੇ ਫੇਰ ਜੇ ਵੀ ਕਿਸੇ ਬੇਟੀ ਨੇ, ਬੇਟੇ ਨੇ, ਬੱਚੇ ਨੇ, ਕਿਸੇ ਵੀਰ ਨੇ ਟ੍ਰੇਨਿੰਗ ਕਰਨੀ ਆ, ਉਹ ਮੇਰਾ ਨੰਬਰ ਤੇ ਸੰਪਰਕ ਕਰ ਲਿਓ ਨੜਿਨਵੇਂ ਇੱਕ ਸੰਤਾਲੀ ਤਿਹੱਤਰ ਨੌ ਸੋਲਾਂ ਤੇ। ਤੇ ਕੋਈ ਵੀ ਵੀਰ ਸਾਡੇ ਨਾਲ ਸੰਪਰਕ ਕਰ ਸਕਦਾ। ਬਾਕੀ ਤੁਹਾਨੂੰ ਦੱਸ ਦਈਏ ਵੀ ਮੇਲਾ ਬੱਕਰੀਆਂ ਦੀ ਚਵਾਈ ਦਾ ਮੇਲਾ ਮੁੱਲਾਪੁਰ ਮੰਡੀ ਦੇ ਵਿੱਚ ਲੱਗ ਰਿਹਾ ਚੌਵੀ, ਪੱਚੀ, ਛੱਬੀ ਅਪ੍ਰੈਲ ਨੂੰ।
ਹਾਂਜੀ
ਚੌਵੀ ਅਪ੍ਰੈਲ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ, ਪੱਚੀ ਦੀ ਸਵੇਰ ਦੀ ਚਵਾਈ, ਪੱਚੀ ਦੀ ਸ਼ਾਮ ਦੀ ਚਵਾਈ, ਛੱਬੀ ਦੀ ਸਵੇਰ ਦੀ ਚਵਾਈ, ਤਿੰਨ ਚਵਾਈਆਂ ਦਾ ਦੁੱਧ ਨਾਪਿਆ ਜਾਊਗਾ। ਵਧੀਆ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਇਹ ਨਹੀਂ ਹੋਊਗਾ ਕਿ ਤਿੰਨ ਬੱਕਰੀਆਂ ਨੂੰ ਇਨਾਮ ਦੇਵਾਂਗੇ, ਅਸੀਂ ਘੱਟ ਤੋਂ ਘੱਟ ਬਾਈ ਜੀ ਗਿਆਰਾਂ ਬੱਕਰੀਆਂ ਤੱਕ ਇਨਾਮ ਦੇਵਾਂਗੇ ਕਿ ਹਰੇਕ ਬੰਦੇ ਦਾ ਮਾਣ ਸਤਿਕਾਰ ਵੱਧ ਤੋਂ ਵੱਧ ਕੀਤਾ ਜਾਵੇ। ਬਾਕੀ ਸਾਡੇ ਬਾਈ ਜੀ ਨੇ ਕੋਈ ਦਿਲ ਦੇ ਵਿੱਚ ਬਲਬਲਾ ਉਹ ਵੀ ਸਾਂਝਾ ਕਰਨਾ। ਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਕਰੋ ਜੀ, ਕਰੋ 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 ਜੀ, ਜ਼ਰੂਰ ਕਰੋ।
ਮੈਂ ਸਾਰੇ ਅਹ, ਵੀਰਾਂ ਨੂੰ ਸਲਾਹ ਦੇਣੀ ਚਾਹੁੰਦਾ ਜਿਨ੍ਹਾਂ ਨੇ ਬੀਟਲ ਦਾ ਕੰਮ ਕੀਤਾ, ਤੇ ਮੈਨੂੰ ਇਹ ਪਤਾ ਲੱਗਾ ਬਾਬਾ ਜੀ ਵੀ ਕੁਝ ਮੁੰਡੇ ਜਿਹੜੇ ਨਾ ਘਬਰਾ ਗਏ ਆ ਵੀ ਖਰਚਾ ਬਹੁਤ ਹੈ, ਠੀਕ ਹੈ।
ਹਾਂਜੀ ਹਾਂਜੀ,
ਉਹਦਾ ਮੈਂ ਜਿਹੜਾ ਮੈਨੂੰ ਐਕਸਪੀਰੀਅੰਸ ਹੋਇਆ, ਉਹਨਾਂ ਨੂੰ ਫਾਰਮ ਦੇ ਨਾਲ ਥੋੜ੍ਹੀਆਂ ਜਿਹੀਆਂ ਭਾਵੇਂ ਪੰਜ ਦਸ ਬਰਬਰੀਆਂ ਨਾਲ ਰੱਖੋ, ਉਹ ਫਾਰਮ ਦਾ ਖਰਚਾ ਚੁੱਕਣਗੀਆਂ। ਤੇ ਬੀਟਲ ਦਾ ਕੰਮ ਹੈ ਥੋੜ੍ਹਾ ਜਿਹਾ ਸਲੋ, ਮੀਨਸ ਇਹ ਟਾਈਮ ਲੈਂਦਾ ਹੈ, ਜਿਵੇਂ ਦੋ ਸਾਲ ਲੱਗਦੇ ਆ ਇੱਕ ਵਾਰੀ ਬੀਟਲ ਨੂੰ ਤਿਆਰ ਹੋਣ 'ਚ, ਤੇ ਮੁੰਡੇ ਘਬਰਾ ਜਾਂਦੇ ਨਵੇਂ।
ਇਹ ਇਹ ਬਹੁਤ ਬਹੁਤ ਧੰਨਵਾਦ ਬਾਈ ਜੀ ਦਾ।
ਹੈਂ।
ਇਹ ਗੱਲ ਮੈਂ ਤੋਂ ਇਹਨੇ ਕਹਿਤੀ, ਮੈਂ ਬੁੱਝ ਗਿਆ। ਜਿਹੜੀ ਕਿ ਬਰਬਰੀ ਹੈ ਉਹ ਇਹਨਾਂ ਬੀਟਲਾਂ ਦਾ ਝੂਠਾ ਝੂਠਾ ਹੀ ਖਾ ਕੇ ਭੁੱਲ ਜੂਗੀ, ਉਹਨਾਂ ਦੀ ਖੇਚਲਾ ਵੀ ਬਹੁਤ ਘੱਟ ਹੈ।
ਨਹੀਂ ਉਹਦੇ ਵਿੱਚ ਰਾਜੂ ਹੋਰ ਵੀ ਆ, ਜੇ ਕਿਸੇ ਕੋਲ ਜਗ੍ਹਾ ਹੈਗੀ ਖੁੱਲੀ, ਉਹ ਬਾਈ ਜੀ ਦੇਸੀ ਮੁਰਗੇ ਰੱਖੋ, ਜਿਹੜੀ ਬੱਕਰੀ ਦੀ ਮੀਂਗਣ ਹੈ, ਇਹਦੇ ਵਿੱਚ ਦਾਣਾ ਜਾਂਦਾ, ਉਹ ਵੀ ਉਹ ਵੀ ਮੁਰਗੇ ਖਾਂਦੇ ਆ।
ਤੇ ਹਾਂ ਹਾਂਜੀ, ਉਹ ਮੁਰਗੇ ਸੀਂਦ ਮੁਕਤ ਪਾਲਣਗੇ।
ਜਿਹੜਾ ਦਾਣਾ ਥੱਲੇ ਡੁੱਲ ਜਾਂਦਾ, ਬੱਕਰੀ ਮੂੰਹ ਨਾਲ ਡੋਲਦੀ ਆ, ਉਹ ਵੀ ਦਾਣਾ ਬੱਕਰੀ ਆ ਮੁਰਗਾ ਖਾ ਜਾਂਦਾ ਥੱਲੇ। ਪੰਦਰਾਂ ਤੋਂ ਵੀਹ ਮੁਰਗੇ, ਪੱਚੀ ਤੀਹ ਮੁਰਗ ਬੱਕਰੀਆਂ ਦੇ ਵਿੱਚ ਇੱਕ ਬੱਕਰੀ ਮਗਰ ਇੱਕ ਮੁਰਗਾ ਮੁਰਗੀ ਛੱਡ ਕੇ ਰੱਖੋ ਤੇ ਤੁਹਾਡਾ ਜਿਹੜਾ ਬਿਲਕੁਲ ਬਿਨਾਂ ਦਾਣੇ ਤੋਂ ਫ੍ਰੀ ਮੁਰਗੀਆਂ ਪਲਣਗੀਆਂ।
ਹਾਂਜੀ, ਪੰਜ ਚਾਰ ਰੱਖੋ। ਹਾਂਜੀ, ਦੇਸੀ ਮੁਰਗਾ ਚਾਹੀਦਾ।
ਇਹ ਦੇ ਬਿਲਕੁਲ ਸਹੀ ਤਜਰਬਾ।
ਹਾਂਜੀ ਹਾਂਜੀ,
ਇਹ ਗੱਲਾਂ ਚਲੋ ਚੱਲਦੀ ਆ ਵੀਡੀਓ, ਚੱਲਦੀਆਂ ਚੱਲਦੀਆਂ ਚ ਗੱਲਾਂ ਆ ਜਾਂਦੀਆਂ। ਇੱਕ ਸਾਡੀ ਗੁਜਰਾਤ ਦੇ ਵਿੱਚ ਬੇਟੀ ਆ, ਉਹਨੇ ਫਾਰਮ ਪਾਇਆ, ਉਹਨੇ ਟ੍ਰਿਪਲ ਸਟੋਰੀ ਆ ਫਾਰਮ।
ਕਹਿਣੀਆਂ ਪੈਂਦੀਆਂ।
ਉਹ ਟ੍ਰਿਪਲ ਸਟੋਰੀ ਦਾ ਮਤਲਬ ਤਿੰਨ ਮੰਜ਼ਲਾ, ਤਿੰਨ ਮੰਜ਼ਲਾ ਫਾਰਮ ਪਾਇਆ। ਉੱਪਰ ਉਹਦੀ ਰਿਹਾਇਸ਼ ਆ, ਵਿਚਾਲੇ ਉਹਦੀਆਂ ਬੱਕਰੀਆਂ, ਥੱਲੇ ਉਹਦੀਆਂ ਮੁਰਗੀਆਂ। ਉਹ ਮੁਰਗੀਆਂ ਦੇ ਜਿਹੜੀ ਬੱਕਰੀ ਤੋਂ ਥੱਲੇ ਮੀਂਗਣ ਡਿੱਗਦੀ ਆ, ਬਾਥਰੂਮ ਵਗੈਰਾ ਕਰਦੀਆਂ ਨੇ, ਥੱਲੇ ਮੁਰਗੀਆਂ ਉਹਨਾਂ ਨੂੰ ਖਾਈ ਜਾਂਦੀਆਂ। ਮੀਂਗਣਾਂ ਨੂੰ ਫੋਲ ਫੋਲ ਕੇ ਦਾਣਾ ਜਿਹੜਾ ਉੱਪਰੋਂ ਦਾਣਾ ਵੇਸਟ ਖੋਣੀਆਂ ਚੋਂ ਡੁੱਲ ਜਾਂਦਾ ਜਾਂ ਆਪਾਂ ਖੋਣੀ ਝਾੜ ਦਿੰਦੇ ਆ, ਉਹ ਜਿੰਨਾ ਦਾਣਾ ਡੁੱਲਦਾ ਸਾਰਾ ਮੁਰਗੀਆਂ ਦੇ ਫਾਰਮ ਚ ਆਉਂਦਾ। ਉਹ ਮੁਰਗੀਆਂ ਮੇਰਾ ਖਿਆਲ ਵੀ ਉਹਦੇ ਕੋਲ ਸੈਂਕੜੇ ਦੀ ਤਰ੍ਹਾਂ ਮੁਰਗੀਆਂ ਰੱਖੀਆਂ ਥੱਲੇ, ਵਿਚਾਲੇ ਉਹਦੀਆਂ ਬੱਕਰੀਆਂ ਨੇ। ਉਹ ਬਾਬਾ ਜੀ ਮੈਨੂੰ ਬਹੁਤ ਵਧੀਆ ਬੇਟੀ ਦਾ ਕੰਮ ਲੱਗਿਆ। ਮੈਂ ਬੜੀ ਵਾਰੀ ਵੀਡੀਓ ਦੇ ਵਿੱਚ ਉਹਦੀ ਸਿਫਤ ਕੀਤੀ, ਹਾਲਾਂਕਿ ਮੈਨੂੰ ਜਾਣਦਾ ਵੀ ਨਹੀਂ ਵਿਚਾਰੀ ਨੂੰ। ਉਹ ਹਿੰਦੂ ਬੇਟੀ ਆ, ਗੁਜਰਾਤ ਦੇ ਵਿੱਚ ਆ ਉਹਦਾ ਫਾਰਮ। ਉਹਨੂੰ ਅਸੀਂ ਵਧਾਈ ਵੀ ਦਿੰਦੇ ਆ ਇਹੋ ਜਿਹੀਆਂ ਬੇਟੀਆਂ ਪੜ੍ਹੀਆਂ ਲਿਖੀਆਂ ਨੂੰ ਤੇ ਜਿਹੜੀਆਂ ਕਿੱਤਾ ਕਰਦੀਆਂ।
ਤੇ ਤੇ ਸਤਿ ਸ੍ਰੀ ਅਕਾਲ ਜੀ,
ਠੀਕ ਹੈ ਰਾਜੂ।
ਬਹੁਤ ਬਹੁਤ ਧੰਨਵਾਦ ਜੀ।
ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ।